ਤੁਸੀਂ ਕਿਆ ਹੋਇਆ ਮਾਤਾ ਜੀ ਨੂੰ?
ਇੱਕ ਸਾਈਡ ਖੜ ਗਿਆ।
ਅੱਛਾ, ਇਹ ਹੁਣੇ ਥੋੜੀ ਦੇਰ ਪਹਿਲਾਂ ਆਏ ਸੀ ਔਰ ਇਹਨਾਂ ਦੇ ਇੱਥੇ ਸੈਂਟਰ ਲਾਈਨ ਵੀ ਪਈ ਹੋਈ ਸੀ ਹਾਰਟ ਤੱਕ, ਉਹ ਵੀ ਕਢਾ ਕੇ ਲਿਆਏ ਆ ਤੇ ਫੀਡਿੰਗ ਟਿਊਬ ਵੀ ਪਈ ਹੋਈ ਸੀ, ਉਹ ਵੀ ਕਢਾਤੀ ਹੈ। ਲੁਧਿਆਣੇ ਦੇ ਇੱਕ ਬਹੁਤ ਹੀ ਨਾਮੀ ਹਸਪਤਾਲ ਦੇ ਵਿੱਚ ਸਿਰਫ ਔਰ ਸਿਰਫ ਅਧਰੰਗ ਦੇ ਵਿੱਚ ਸੀਗੇ, ਸ਼ੌਕ ਦੇ ਵਿੱਚ ਸੀਗੇ, ਬਟ ਇਲਾਜ ਦੇ ਨਾਮ ਤੇ ਐਕਸਪਲੋਇਟੇਸ਼ਨ ਕਿਵੇਂ ਹੁੰਦਾ ਹੈ, ਜੋ ਸਾਡੀ ਫਸਟ ਇੰਪ੍ਰੈਸ਼ਨ, ਫਸਟ ਆਬਜ਼ਰਵੇਸ਼ਨ ਸਾਨੂੰ ਪੇਸ਼ੈਂਟ ਦੇਖ ਕੇ ਸਮਝ ਆਏਗੀ ਸੀ, ਕਿਉਂਕਿ ਉਹਨੂੰ ਥੋੜੀ ਦੇਰ ਪਹਿਲਾਂ ਇਹ ਸੈਂਟਰ ਲਾਈਨ ਪਵਾ ਕੇ ਔਰ NGT ਪਵਾ ਕੇ ਆਏ ਸੀਗੇ। ਔਰ ਚਲ ਮੰਨ ਲਿਆ ਕਿ ਉਸ ਟਾਈਮ ਨਹੀਂ ਖਾ ਪਾਉਂਦੇ ਹੋਣੇ ਦੁੱਧ ਜਾਂ ਲਿਕੁਇਡ ਡਾਈਟ ਦੇਣੀ ਪੈਂਦੀ ਹੋਣੀ, for what reason they inserted this center line? ਸਮਝ ਨਹੀਂ ਆਉਂਦਾ ਕਿਸ ਰੀਜ਼ਨ ਕਰਕੇ, ਕਿਉਂਕਿ ਸਿਰਫ ਪੈਸੇ ਬਣਾਉਣੇ ਹੁੰਦੇ ਆ। ਪੇਸ਼ੈਂਟ ਦਾ ਨਾਸ ਮਾਰ ਦੋ ਸੀ। ਮੰਨਿਆ ਕਿ ਸ਼ੌਕ ਦੇ ਵਿੱਚ ਸੀਗਾ, ਮੰਨਿਆ ਕਿ ਸ਼ੌਕ ਦੇ ਵਿੱਚ ਸੀਗਾ, ਤੁਸੀਂ ਕਾਉਂਸਲਿੰਗ ਕਰ ਸਕਦੇ ਹੋ, ਟਾਈਮ ਲਗਾਉਣਾ ਪੈਂਦਾ ਹੈ, ਲੇਕਿਨ ਹਰ ਕੋਈ ਨਾ ਸੌਖਾ ਰਸਤਾ ਅਪਣਾਉਂਦਾ ਹੈ। ਸੌਖਾ ਰਸਤਾ ਕੀ ਹੈ? ਪੇਸ਼ੈਂਟ ਦਾ ਨਾਸ ਮਾਰ ਦੋ, ਪਾ ਦੋ ਸੈਂਟਰ ਲਾਈਨ ਉਤੇ। ਅੱਜ ਇਸ ਕੰਡੀਸ਼ਨ ਦੇ ਵਿੱਚ ਆਏ ਨੇ ਮਾਤਾ ਜੀ ਨਾਲ ਇੱਕ ਮਹੀਨੇ 2 ਮਹੀਨੇ ਬਾਅਦ ਤੁਹਾਡੇ ਨਾਲ ਵੀਡੀਓ ਜ਼ਰੂਰ ਸਾਂਝਾ ਕਰਾਂਗੇ। ਸਾਡੇ ਪੇਜ ਤੇ ਜ਼ਰੂਰ ਜਾਓ। ਸੋਚਦੇ ਕਿ ਜਾਈਏ ਕਿੱਥੇ, ਪਹੁੰਚੀਏ ਕਿੱਥੇ। ਦੇਖੋ, ਤੁਸੀਂ ਇਸ ਚੀਜ਼ ਦਾ ਸਕਰੀਨਸ਼ਾਟ ਖਿੱਚ ਲਓ, Serve Humanity Serve God ਹੈ ਨਾ, ਸਾਡੇ ਸਾਰੇ ਸੋਸ਼ਲ ਮੀਡੀਆ ਹੈਂਡਲ ਖੁੱਲ ਜਾਣਗੇ। ਸਾਰੇ ਪੇਸ਼ੈਂਟ ਨੂੰ ਲੈ ਕੇ ਇੱਥੇ ਪਹੁੰਚੋ ਪਲੀਜ਼, ਸਾਡੇ ਵੀਡੀਓ ਜ਼ਰੂਰ ਸ਼ੇਅਰ ਕਰੋ। ਭਾਜੀ, ਤੁਸੀਂ ਵੀ ਕਿਸੇ ਭਰੋਸੇ ਨਾਲ ਪਹੁੰਚੇ ਹੋ?
ਹਾਂਜੀ, ਹਾਂਜੀ।
ਹਾਂ, ਕਿਆ ਸੋਚ ਕੇ ਪਹੁੰਚੇ? ਵੀਡੀਓ ਦੇਖਿਆ ਸੀ ਇੱਕ?
ਵੀਡੀਓ ਵੀ ਦੇਖੀ ਹੈ ਜੀ, ਵੈਸੇ ਦੋ ਚਾਰਾਂ ਨੇ ਸਾਨੂੰ ਕਿਹਾ ਵੀ ਹੈ ਵੀ ਅਸੀਂ ਉੱਥੇ ਗਏ ਆ ਤੇ ਸਾਨੂੰ ਫਾਇਦਾ ਹੀ ਹੋਇਆ।
ਕਿਆ ਕਿਹਾ ਲੋਕਾਂ ਨੇ ਸਾਡੇ ਬਾਰੇ? ਤੁਹਾਨੂੰ ਲੱਗਦਾ ਨਹੀਂ ਝੂਠ ਬੋਲਦੇ ਹਾਂ ਅਸੀਂ ਵੀਡੀਓ 'ਚ?
ਨਹੀਂ ਜੀ, ਨਹੀਂ, ਨਹੀਂ।
ਤੁਸੀਂ ਉੱਪਰ ਪੇਸ਼ੈਂਟਾਂ ਨੂੰ ਮਿਲੇ ਹੋ?
ਮਿਲੇ ਆ ਜੀ।
ਜਿਨ੍ਹਾਂ ਦਾ ਫਿਜ਼ੀਓਥੈਰੇਪੀ ਚੱਲ ਰਹੀ ਹੈ, ਠੀਕ ਹੋ ਰਹੇ ਆ, ਮਿਲੇ?
ਹਾਂਜੀ, ਹਾਂਜੀ।
ਪੁੱਛਿਆ?
ਸਾਨੂੰ ਲੁਧਿਆਣੇ ਵੀ ਦੋ ਤਿੰਨਾਂ ਨੇ ਕਿਹਾ ਵੀ ਉੱਥੇ ਅਸੀਂ ਮਦਨ ਖੇੜੀ ਗਏ ਆ ਤੇ ਚਲੋ ਜੇ ਪੂਰਾ ਨਹੀਂ ਤੇ ਉਹਨਾਂ ਨੇ ਸਾਨੂੰ ਹਾਂ, ਲੈਟਰਿਨ ਪਿਸ਼ਾਬ ਜੋਗਾ ਇਲਾਜ ਵੀ।
ਆਪਣੇ ਜੋਗੇ ਤਾਂ ਕਰ ਦਿੰਦੇ ਆ। ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਪੇਸ਼ੈਂਟ 100% ਠੀਕ ਕਰ ਦਾਂਗੇ। ਹਾਂ, 80, 90, 70% ਅਸੀਂ ਕਰ ਦਿੰਦੇ ਆ, ਘੱਟੋ ਘੱਟ ਆਪਣੇ ਜੋਗੇ ਕਰ ਦਿੰਦੇ ਆ। ਭਾਜੀ ਆਇਓ, ਦੇਖੋ ਆ ਰੈਂਪ ਤੋਂ ਉਤਰ ਰਹੇ ਨੇ। ਤੁਸੀਂ ਪਹਿਲਾਂ
24ਵਾਂ ਦਿਨ ਜੀ। ਨਹੀਂ ਜੀ, ਨਹੀਂ, ਕੋਈ ਪੈਸਾ ਨਹੀਂ।
24 ਦਿਨ ਹੈ, ਤੁਰਨ ਕਿੰਨੇ ਦਿਨ ਚ ਲੱਗ ਆ ਡਿੰਗ ਪੱਟਣ ਲੱਗ ਸੀਗੇ। ਇਹ ਗੱਲਾਂ, ਇਹ ਜਾਣਕਾਰੀਆਂ ਤੁਸੀਂ ਸਾਂਝੇ ਕਰਨੀਆਂ। ਇਹ ਫਤਿਹਗੜ੍ਹ ਸਾਹਿਬ ਤੋਂ ਨੇ। ਭਾਜੀ, ਪਹਿਲਾਂ ਉੱਠ ਵੀ ਨਹੀਂ ਪਾਉਂਦੇ ਸੀ, ਬਿਸਤਰ ਤੇ ਹੀ ਰਹਿੰਦੇ ਸੀਗੇ।
ਤੇ ਜੀ ਰੋਟੀ ਪੈ ਕੇ ਖਾਂਦਾ ਸੀ ਮੈਂ।
ਰੋਟੀ ਵੀ ਪੈ ਕੇ ਖਾਂਦੇ ਸੀ, ਸ਼ਾਇਦ ਅੱਧੀ ਰੋਟੀ ਖਾਂਦੇ ਸੀਗੇ, ਜੀ ਨਹੀਂ ਕਰਦਾ ਦਰਦ 'ਚ।
ਇੱਕੇ ਬੁਰਕੀ ਪਾ ਕੇ ਮੂੰਹ ਵਿੱਚ ਵੈਸੇ ਹੋ ਜਾਂਦੀ ਸੀ।
ਇੱਕ ਬੁਰਕੀ ਖਾਂਦੇ ਸੀ। ਹੁਣ ਅੱਜ ਸਵੇਰੇ ਕਿੰਨੀ ਰੋਟੀ ਖਾਈ, ਦੁਪਹਿਰੇ ਕਿੰਨੀ ਖਾਈ ਹੈ?
ਤਿੰਨ ਤਿੰਨ ਖਾ ਲੈਂਦੇ ਸਾਂ, ਸਵੇਰੇ ਵੀ ਦੁਪਹਿਰੇ ਵੀ।
ਹੁਣ ਤਿੰਨ ਤਿੰਨ ਖਾ ਲੈਂਦੇ। ਕਿਉਂ? ਕਿਉਂਕਿ ਦਰਦ ਤੋਂ ਆਰਾਮ ਹੈ, ਤੁਰਦੇ ਫਿਰਦੇ ਹੋ।
ਏਦਾਂ ਹੁੰਦਾ ਵੀ ਚਲੋ ਬਾਹਰ ਅੰਦਰ ਜਾਣੇ ਜੋਗੇ ਹੋ ਗਏ, ਨਹੀਂ ਤਾਂ ਖਾਂਦੇ ਨਹੀਂ ਸੀਗੇ, ਪਰੇਸ਼ਾਨ ਹੋਣਗੇ।
ਅਸੀਂ ਹਮੇਸ਼ਾ ਹਾਰਡ, ਔਖਾ ਰੁਖ ਅਪਣਾਉਂਦੇ ਹਾਂ, ਰਸਤਾ ਅਪਣਾਉਂਦੇ ਹਾਂ, ਅਸੀਂ ਹਾਰਡ ਵਰਕ ਕਰਦੇ ਹਾਂ, ਅਸੀਂ ਸੌਖੇ ਰਸਤੇ ਕਦੇ ਨਹੀਂ ਅਪਣਾਉਂਦੇ।
ਹਾਰਡ ਕੰਮ ਹਮੇਸ਼ਾ ਲੰਬੇ ਟਾਈਮ ਦੇ ਵਿੱਚ ਸਾਥ ਦਿੰਦਾ ਹੈ, ਹਨਾ ਜੀ? ਠੀਕ ਕਹਿੰਦਾ ਮੈਂ, ਗਲਤ ਤਾਂ ਨਹੀਂ ਕਹਿੰਦਾ?
ਬਿਲਕੁਲ।
ਮਿਹਨਤ ਲੰਬੇ ਟਾਈਮ 'ਚ ਕੰਮ ਆਉਂਦੀ ਹੈ ਨਾ ਜੀ?
ਹਾਂਜੀ ਹਾਂਜੀ।
ਸ਼ਾਰਟਕਟ ਨੁਕਸਾਨ ਕਰਾਉਂਦਾ ਹਮੇਸ਼ਾ।
ਉਹ ਤਾਂ ਨੁਕਸਾਨ ਹੀ ਹੁੰਦਾ ਜੀ।
ਹਨਾ, ਆਹ ਸ਼ਾਰਟਕਟ ਸੀਗਾ ਜੀ।
ਸਹੀ ਗੱਲ ਆ, ਅਸੀਂ ਤਾਂ
ਫਿਜ਼ੀਕਲ ਕੰਡੀਸ਼ਨ ਆਪਾਂ ਦੇਖ ਰਹੇ ਹਾਂ, ਲੇਕਿਨ ਮੈਂਟਲ ਸਟੇਟ ਸਾਨੂੰ ਨਹੀਂ ਦਿਖਦੀ। ਇਹਦੇ ਉੱਪਰ ਕੰਮ ਕਰਨਾ ਪੈਂਦਾ, ਇਹਦੇ ਸਿੰਪਟਮਸ ਕਾਊਂਟ ਕਰਨ ਕਰਨੇ ਨੇ। ਮੈਂਟਲ ਹੈਲਥ ਤੇ ਵੀ ਕੰਮ ਕੀਤਾ ਜਾਂਦਾ ਇੱਥੇ ਵਿੱਚ। ਤੁਹਾਡੇ ਤੋਂ ਕੋਈ ਪੈਸਾ ਲਿਆ ਜਾ ਰਿਹਾ ਕਿਸੇ ਵੀ ਤਰੀਕੇ ਦਾ?
ਨਹੀਂ ਵੀਰ ਜੀ, ਕੋਈ ਕੋਈ ਵੀ ਨਹੀਂ, ਕਿਸੇ ਵੀ ਤਰ੍ਹਾਂ ਦਾ।
ਤੁਹਾਨੂੰ ਵੀ ਜੀ ਕੋਈ ਪੈਸਾ ਕਿਹਾ ਗਿਆ ਇੱਥੇ?
ਨਹੀਂ ਨਹੀਂ।
ਕੋਈ ਪੈਸਾ ਬੋਲਿਆ ਗਿਆ?
ਸਾਨੂੰ ਜਿਹੜੇ ਮਿਲੇ ਵੀ ਉਹਨਾਂ ਨੇ ਵੀ ਕਿਹਾ, ਕਹਿੰਦੇ ਫ੍ਰੀ ਆਫ ਕਾਸਟ ਹੈ।
ਅਕਾਲ ਪੁਰਖ ਦੀ ਸੰਗਤ ਹੈ ਜਿਹੜੀ ਇਹ ਸਾਰੀ ਸੇਵਾਵਾਂ ਚਲਾ ਰਹੀ ਹੈ। ਫਲੋਰ ਦੀ ਕੰਸਟਰਕਸ਼ਨ ਚੱਲ ਰਹੀ ਹੈ, ਫੋਰਥ ਫਲੋਰ ਦੀ ਕੰਸਟਰਕਸ਼ਨ ਚੱਲ ਰਹੀ ਹੈ। ਕਿਸੇ ਕੋਲ ਬਿਲਕੁਲ ਵੀ ਪੈਸੇ ਨਹੀਂ ਹੁੰਦੇ, ਉਹਨਾਂ ਮਰੀਜ਼ਾਂ ਦੇ ਇਲਾਜ ਵੀ ਟੋਟਲੀ ਫ੍ਰੀ ਆਫ ਕਾਸਟ ਚੱਲਦਾ ਹੈ। ਜ਼ਰੂਰ ਆਓ, ਵੀਡੀਓ ਜ਼ਰੂਰ ਸਾਂਝੇ ਕਰੋ। ਜ਼ਿਲ੍ਹਾ ਮੋਹਾਲੀ ਤੇ ਆ। ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।